ਹਾਂਜੀ ਬਾਈ, ਅੱਜ ਨਾ ਆਪਾਂ ਆਏ ਸੀ ਸੁਖਚੈਨ ਤੇ ਬਾਈ ਨੂੰ ਕੋਈ ਮਜਬੂਰੀ ਹੋ ਗਈ, ਬਾਈ ਨੇ ਕਰੀ ਸੀ ਦੁਕਾਨ ਤੇ ਬਾਈ ਨੇ ਸਮਾਨ ਦੇਣਾ ਹੈ। ਜੋ ਵੀ ਮੇਰਾ ਭਰਾ ਦੁਕਾਨਦਾਰ ਸਮਾਨ ਲੈਣ ਦਾ ਇੱਛੁਕ ਹੋਵੇ ਤਾਂ ਉਹ ਬਾਈ ਨਾਲ ਸੰਪਰਕ ਕਰੇ ਤੇ ਬਾਕੀ ਬਾਈ ਜੀ ਦੱਸਣਗੇ ਤੁਹਾਨੂੰ ਵੀ ਇਹਨਾਂ ਨੂੰ ਕੀ ਮਜਬੂਰੀ ਹੋਈ ਹੈ। ਦੱਸੋ ਬਾਈ ਜੀ।
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਨੂੰ ਮਜਬੂਰੀ, ਮੈਡਮ ਨੇ ਕਰਿਆ ਸੀ ਕੰਮ ਇਹ ਸਾਰਾ, ਮੈਡਮ ਦਾ ਆਪਰੇਸ਼ਨ ਹੋ ਗਿਆ ਢੂਈ ਦਾ। ਤੇ ਘਰੇ ਮਾਤਾ ਦੇ ਸੱਟ ਲੱਗ ਗਈ, ਉਹਦੇ ਮਜਬੂਰੀ ਕਾਰਨ ਸਾਨੂੰ ਵੇਚਣਾ ਪੈ ਰਿਹਾ।
ਠੀਕ ਹੈ।
ਇਹ ਤਾਂ ਮੈਡਮ ਦਾ ਸਟਿਚਿੰਗ ਦਾ ਕੰਮ ਸੀਗਾ, ਬਹੁਤ ਵਧੀਆ ਕੰਮ ਚੱਲਦਾ ਸੀਗਾ। ਹੁਣ ਘਰੇ ਵੀ ਚੱਲਦਾ, ਖੈਰ ਓਨਾ ਨਹੀਂ ਚੱਲਦਾ। ਤੇ ਆਪਣੇ ਕੋਲੇ ਮਨਿਆਰੀ ਦਾ ਸਮਾਨ ਹੈ ਬਈ, ਬੂਟ ਚੱਪਲਾਂ, ਫੈਂਸੀ ਚੱਪਲਾਂ ਨੇ, ਬੂਟ ਨੇ ਫੈਂਸੀ।
ਬਾਕੀ ਮਨਿਆਰੀ ਦਾ ਸਮਾਨ ਹੈ ਸਾਰਾ।
ਮਨਿਆਰੀ ਦਾ ਸਮਾਨ ਹੈ ਤੇ ਬਾਕੀ ਲੇਡੀ ਸੂਟ ਤੇ ਬੱਚਿਆਂ ਵਾਲੇ ਸੂਟ ਹੈ ਬਈ।
ਤੇ ਬਾਈ ਨੇ
ਬਾਕੀ ਸਾਰੀ ਫਿਟਿੰਗ ਹੈ, ਇਹ ਅਲਮਾਰੀਆਂ ਵੀ ਸਾਰੀਆਂ ਨਾਲ ਹੀ ਦੇਣੀਆਂ।
ਬਾਈ ਨੇ ਇੱਕ ਤਾਂ ਕਾਊਂਟਰ ਦੇਣਾ ਹੈ ਜੀ।
ਆਹ ਕਾਊਂਟਰ, ਹਾਂ।
ਤੇ ਆਹ ਅਲਮਾਰੀਆਂ ਆਹ ਨਹੀਂ ਹੈਗਾ ਨਾਲ, ਇਹ ਮੰਨ ਲਓ ਵੀ ਕਿਸੇ ਦਾ ਹੈ ਜੀ। ਠੀਕ ਹੈ ਬਾਈ ਜੀ, ਕਾਊਂਟਰ ਹੈ, ਫਿਟਿੰਗ ਹੈ ਸਾਰੀ ਤੇ ਸਮਾਨ ਆ ਵਿੱਚ ਹੈ ਸਾਰਾ।
ਉਹ ਮੇਜ਼ ਹੈ।
ਇੱਕ ਆ ਮੇਜ਼ ਹੈ ਜੀ। ਤੇ ਜੋ ਵੀ ਮੇਰਾ ਭਰਾ ਇੱਛੁਕ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨਾਲ ਸੰਪਰਕ ਕਰ ਲਿਓ, ਬਾਈ ਦਾ ਨੰਬਰ ਦੇ ਰੱਖਿਆ ਹੈ। ਤੇ ਬਾਈ ਨੇ ਸਮਾਨ ਦੇਣਾ ਹੈ, ਜਿਵੇਂ ਤੁਹਾਨੂੰ ਲੱਗਿਆ ਜੋ ਵੀ ਸਮਾਨ ਇਹਦੇ ਵਿੱਚ ਵੀ ਹੈਗਾ ਹੈ। ਠੀਕ ਹੈ ਜੀ।
ਵਿੱਚ ਹੈਗਾ, ਹਾਂ, ਫੁੱਲ ਸਮਾਨ ਹੈ ਜੀ।
ਧੰਨਵਾਦ ਜੀ।